ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਲੁਧਿਆਣਾ ਦਿਹਾਤੀ ਵੱਲੋਂ, B J P ਦੇ ਜ਼ਿਲ੍ਹਾ ਲੁਧਿਆਣਾ ਦਿਹਾਤੀ ਵੱਲੋਂ ਡੀ ਸੀ ਸਾਹਿਬ ਨੂੰ ਮੈਮੋਰੰਡਮ ਦੇਣ ਜਾ ਰਹੇ ਹਾਂ, ਜੋ ਪੰਜਾਬ ਸਰਕਾਰ ਨੇ ਚੌਵੀ ਹਜ਼ਾਰ ਏਕੜ ਸਾਡੇ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਵਾ ਬਿਨਾਂ ਕਿਸੇ ਮੁੱਦੇ ਤੋਂ। ਸਾਢੇ ਚੌਵੀ ਹਜ਼ਾਰ ਪਿੰਡਾਂ ਦੀ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਜਿਹਦਾ ਕੋਈ ਪਹਿਲਾਂ ਸਰਵੇ ਨਹੀਂ, ਕੋਈ ਹੋਰ ਨਹੀਂ, ਇੱਕਦਮ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਤੇ ਲੋਕਾਂ ਨੂੰ ਇਹ ਨਹੀਂ ਸਮਝ ਆ ਰਹੀ ਵੀ ਜੋ ਅੱਜ ਕਿਸਾਨੀ ਕਰ ਰਹੇ ਨੇ, ਖੇਤੀ ਕਰ ਰਹੇ ਨੇ, ਆਪਦਾ ਇੱਥੋਂ ਉੱਜੜ ਕੇ ਕਿਤੇ ਜਾਣਾ ਜਾਂ ਆਪਦਾ ਧੰਦਾ, ਇੱਕੋ ਹੀ ਸਾਡਾ ਧੰਦਾ ਵਾ ਖੇਤੀ। ਅਸੀਂ ਸਾਰੇ ਖੇਤੀਬਾੜੀ ਨਾਲ ਜੁੜੇ ਹੋਏ ਹਾਂ, ਖੇਤੀ ਸਾਡਾ ਧੰਦਾ, ਉਹਨੂੰ ਛੱਡ ਕੇ ਅਸੀਂ ਕੋਈ ਹੋਰ ਰੁਜ਼ਗਾਰ ਨਹੀਂ ਕਰ ਸਕਦੇ, ਕੋਈ ਬਿਜ਼ਨਸ ਨਹੀਂ ਕਰ ਸਕਦੇ। ਸੋ ਸਾਡੀ ਬੇਨਤੀ ਆ ਪੰਜਾਬ ਸਰਕਾਰ ਨੂੰ ਡੀ ਸੀ ਸਾਹਿਬ ਦੇ ਰਾਹੀਂ ਵੀ ਇੱਦਾਂ ਧੱਕਾ ਨਾ ਕਰੋ। ਤੁਸੀਂ ਆਪਦਾ ਜੋ ਪ੍ਰੋਜੈਕਟ ਪਹਿਲਾਂ ਚੱਲ ਰਹੇ ਨੇ ਉਹੀ ਪੂਰੇ ਕਰ ਲਓ, ਉਹੀ ਬਹੁਤ ਵੱਡੀ ਗੱਲ ਆ। ਤੁਸੀਂ ਚੌਵੀ ਹਜ਼ਾਰ ਏਕੜ ਸਾਡੇ ਆ ਪਿੰਡ ਜਿਹੜੇ ਸਾਡੇ ਗਿੱਲ ਹਲਕੇ 'ਚ ਪੈਂਦੇ ਨੇ, ਮੇਰੇ ਲੁਧਿਆਣਾ ਦਿਹਾਤੀ ਜ਼ਿਲ੍ਹੇ 'ਚ ਪੈਂਦੇ ਨੇ, ਖੇੜੀ, ਮਨਸੂਰਾਂ, ਮਲਕਪੁਰ, ਕਾਫੀ ਪਿੰਡ ਨੇ, ਇਹਨਾਂ ਪਿੰਡਾਂ ਨੂੰ ਵੀ ਨੋਟੀਫਿਕੇਸ਼ਨ ਦੇ ਵਿੱਚ ਨਾਮ ਪਾਇਆ ਇਹਨਾਂ ਨੇ। ਸੋ ਅਸੀਂ ਇਹਨਾਂ ਨੂੰ ਇਹ ਬਿਲਕੁਲ ਨਹੀਂ ਹੋਣ ਦਿਆਂਗੇ, ਨਾ ਹੀ ਐਕਵਾਇਰ ਕਰਨ ਦਿਆਂਗੇ। ਪਹਿਲਾਂ ਕਿਸਾਨਾਂ ਦੀ ਰਾਏ ਲਈ ਜਾਵੇ। ਜੇ ਅੱਸੀ ਪਰਸੈਂਟ ਤੋਂ ਵੱਧ ਸਾਡੇ ਕਿਸਾਨ, ਸਾਡੇ ਪਰਿਵਾਰ ਪਿੰਡਾਂ ਵਾਲੇ ਮੰਨਦੇ ਆ, ਫਿਰ ਉਹ ਨੋਟੀਫਿਕੇਸ਼ਨ ਜਾਰੀ ਕਰ ਸਕਦੇ ਸੀ। ਪਰ ਆਪਦੇ ਆਪ ਇਹ ਧੱਕਾਸ਼ਾਹੀ ਸਰਕਾਰ ਦੀ ਵੀ ਪਹਿਲਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਤੇ ਹੁਣ ਜਾ ਕੇ ਕੋਈ ਸਲਾਹ ਲੈਂਦੇ, ਉਹ ਧੱਕਾਸ਼ਾਹੀ ਨਹੀਂ ਚੱਲਣ ਦੇਵਾਂਗੇ। ਸਾਡੇ ਕੋਲ ਆ ਜਾਣ, ਪ੍ਰਸ਼ਾਸਨ ਆ ਕੇ ਪਿੰਡਾਂ ਨਾਲ ਗੱਲ ਕਰੇ, ਜੋ ਕੋਈ ਦੇਣੀ ਚਾਹੁੰਦਾ, ਅੱਸੀ ਪਰਸੈਂਟ ਕਿਸਾਨ ਰਾਜ਼ੀ ਹੋਣਗੇ ਤਾਂ ਕਰ ਲੈਣ। ਪਹਿਲਾਂ ਜਿਹੜੀ ਭਾਰਤਮਾਲਾ ਪ੍ਰੋਜੈਕਟ ਚੱਲ ਰਹੀ ਆ, ਉਹ ਕੰਪਲੀਟ ਹੋ ਰਹੀ ਆ, ਉਹਨੂੰ ਕਰਾ ਕੇ ਦਵੇ, ਸਰਕਾਰ ਦੀ ਡਿਊਟੀ ਬਣਦੀ ਆ। ਆਪਦੀਆਂ ਜਿਹੜੀਆਂ ਇਹ ਅਰਬਨ ਸਟੇਟ ਕੱਟਣਾ ਚਾਹੁੰਦੇ, ਪਹਿਲਾਂ ਜਿਹੜੀਆਂ ਕਲੋਨੀਆਂ ਕੱਟੀਆਂ ਨੇ ਉਹ ਤਾਂ ਪੂਰੀਆਂ ਨਹੀਂ ਹੋਈਆਂ। ਪੰਜਾਬ ਦੇ ਵਿੱਚ ਲੁਧਿਆਣੇ 'ਚ ਕਿੰਨੀਆਂ ਕਲੋਨੀਆਂ ਅਧੂਰੀਆਂ ਪਈਆਂ, ਪਲਾਟ ਨਹੀਂ ਵਿਕਦੇ, ਉਹਨਾਂ ਨੂੰ ਲੈ ਲਓ, ਅਕਵਾਇਰ ਕਰਕੇ ਡਿਵੈਲਪ ਕਰ ਦੇਵੇ ਸਰਕਾਰ। ਨਵੇਂ ਪਿੰਡਾਂ ਨੂੰ ਉਜਾੜ ਕੇ ਕਲੋਨੀਆਂ ਕੱਟਣ ਦੀ ਅਸੀਂ ਨਹੀਂ ਕਰਨ ਦੇਵਾਂਗੇ। ਅਸੀਂ ਇੱਥੇ ਧਰਨਾ ਵੀ ਦੇਵਾਂਗੇ। ਹਾਲੇ ਸਿਰਫ ਮੰਗ ਪੱਤਰ ਦੇਣ ਆਏ ਹਾਂ ਡੀ ਸੀ ਸਾਹਿਬ ਨੂੰ। ਜੇ ਕੋਈ ਨਹੀਂ ਕਾਰਵਾਈ ਹੋਏਗੀ, ਨਹੀਂ ਰੱਦ ਕਰਨਗੇ ਨੋਟੀਫਿਕੇਸ਼ਨ, ਫਿਰ ਅਸੀਂ ਉੱਥੇ ਜਾ ਕੇ ਧਰਨਾ ਦੇਵਾਂਗੇ। ਸਾਡੇ ਦਿਹਾਤੀ ਦੇ ਵਿੱਚ ਏਰੀਆ ਪੈਂਦਾ, ਅਸੀਂ ਉੱਥੇ ਅਣਮਿੱਥੇ ਸਮੇਂ ਲਈ ਧਰਨਾ ਵੀ ਦੇਵਾਂਗੇ।
ਧੱਕੇ ਨਾਲ ਹੀ ਜ਼ਮੀਨ ਲਿੱਤੀ ਜਾ ਜਿੱਦਾਂ ਦੇਣਗੇ ਉਹੀ।
ਧੱਕੇ ਨਾਲ ਲਈ ਜਾ ਰਹੀ ਹੈ, ਕੋਈ ਪੈਸਾ ਨਹੀਂ, ਕੋਈ ਰੇਟ ਨਹੀਂ ਫਿਕਸ ਕੀਤਾ ਵੀ ਅਸੀਂ ਇਹਨਾਂ ਨੂੰ ਚਾਰ ਅੱਠ ਗੁਣਾ ਰੇਟ ਦੇ ਰਹੇ ਹਾਂ। ਗੱਲਾਂ ਦਾ ਨਾ ਕਹਿ ਰਹੇ ਦੇ ਰਹੇ ਹਾਂ, ਪਰ ਉਹ ਤਾਂ ਕੋਈ ਨੋਟੀਫਿਕੇਸ਼ਨ 'ਤੇ ਲਿਖਿਆ ਹੀ ਨਹੀਂ ਹੋਇਆ ਵੀ ਕਿੰਨਾ। ਕੋਈ ਦੱਸ ਦੇਣ ਵੀ ਇੰਨੇ ਇੱਕ ਇੰਨੇ ਹਜ਼ਾਰ, ਇੰਨੇ ਕਰੋੜ ਰੁਪਈਆ ਦੇ ਰਹੇ ਹਾਂ ਇੱਕ ਏਕੜ ਦਾ। ਸਹਿਮਤੀ ਹੋਵੇ ਕਿਸੇ ਦੀ, ਸਹਿਮਤੀ ਵੀ ਨਹੀਂ ਲਈ ਗਈ, ਕਿਸੇ ਦਾ ਪਤਾ ਹੀ ਨਹੀਂ, ਸਿੱਧਾ ਨੋਟੀਫਿਕੇਸ਼ਨ ਜਾਰੀ ਹੋਇਆ। ਕੋਈ ਕਿਸੇ ਪਿੰਡ 'ਚ ਕਹਿ ਦੇਣ ਕਿਸੇ ਪੰਚਾਇਤ ਦੀ ਸਹਿਮਤੀ ਹੋਵੇ, ਕਿਸੇ ਸਰਪੰਚ ਤੋਂ ਸਹਿਮਤੀ ਲਈ ਗਈ ਹੋਵੇ, ਕਿਸੇ ਪਿੰਡ ਦੇ ਜਥੇਬੰਦੀ ਤੋਂ, ਕਿਸੇ ਤੋਂ ਕੋਈ ਸਹਿਮਤੀ ਨਹੀਂ। ਇਹ ਹੁੰਦੀ ਆ, ਆਪਾਂ ਲੋਕਤੰਤਰ 'ਚ ਬੈਠੇ ਹਾਂ, ਲੋਕਾਂ ਦੀ ਰਾਏ ਲੈ ਕੇ ਵੀ ਅਸੀਂ ਆਹ ਕੱਟਣਾ ਚਾਹੁੰਦੇ ਹਾਂ, ਦੱਸੋ ਜੀ। ਜੇ ਅੱਧੇ ਤੋਂ ਵੱਧ ਲੋਕ ਸਹਿਮਤ ਨੇ, ਕਰ ਦੇਣ। ਰੇਟ ਉਹਨਾਂ ਦੀ ਮਰਜ਼ੀ ਦਾ ਫਿਕਸ ਹੋਵੇ ਵੀ ਆਹ ਤੁਹਾਨੂੰ ਰੇਟ ਦੇਣਾ ਦੇਵਾਂਗੇ, ਕੋਈ ਗੱਲ ਨਹੀਂ, ਉਹਨਾਂ ਨੂੰ ਅੱਗੇ ਅੱਗੇ ਜ਼ਮੀਨ ਮਿਲ ਜਾਵੇ, ਕੋਈ ਹਰਜ ਨਹੀਂ। ਪਰ ਇੱਦਾਂ ਧੱਕੇਸ਼ਾਹੀ ਨਾਲ ਵੀ ਸਿੱਧੀ ਜ਼ਮੀਨ ਰੋਕਣ ਲਈ ਆ ਕੇ ਧੱਕਾ ਕਰ ਰਹੇ ਨੇ, ਉਹ ਸਾਨੂੰ ਮਨਜ਼ੂਰ ਨਹੀਂ। ਅਸੀਂ ਭਾਰਤੀ ਜਨਤਾ ਪਾਰਟੀ ਲੁਧਿਆਣਾ ਦਿਹਾਤੀ ਦੀ ਸਾਰੀ ਟੀਮ, ਸਾਡੀ ਸਮੁੱਚੀ ਲੀਡਰਸ਼ਿਪ, ਹਾਈ ਕਮਾਂਡ ਵੱਲੋਂ ਅਸੀਂ ਇੱਥੇ ਆ ਕੇ ਧਰਨਾ ਦੇਵਾਂਗੇ। ਪੂਰਾ ਇਹਨਾਂ ਨੂੰ ਸਰਕਾਰ ਨੂੰ ਦੱਸਾਂਗੇ ਵੀ ਇੱਦਾਂ ਧੱਕੇ ਨਾਲ ਅਸੀਂ ਜ਼ਮੀਨਾਂ ਨਹੀਂ ਦੱਬਣ ਦੇਣੀਆਂ ਆਪਦੇ ਏਰੀਏ 'ਚ।
ਕੋਈ ਤੁਹਾਡੇ ਨਾਲ ਕਹਿੰਦਾ ਪਿੰਡਾਂ ਵਾਲੇ ਲੋਕ ਵੀ ਆ ਜੁੜੇ ਹੋਏ ਨੇ ਜਿਹੜਾ।
ਸਾਰੇ ਪਿੰਡਾਂ ਵਾਲੇ ਹੀ ਨੇ ਸਾਡੇ, ਸਾਰੇ ਪਿੰਡਾਂ ਵਾਲੇ ਹੀ ਆ ਅਸੀਂ। ਸਾਡੇ ਸਾਡੇ ਹੀ ਪਿੰਡਾਂ ਦੀ ਜ਼ਮੀਨ ਆ, ਖੇੜੀ ਦੀ ਆ, ਮਨਸੂਰਾਂ ਦੀ ਆ, ਲਲਤੋਂ ਦੀ ਆ, ਚਮਟ ਮਲਕਪੁਰ ਦੀ ਆ। ਸਾਡੇ ਪਿੰਡ, ਅਸੀਂ ਆਪ ਸੰਗੋਵਾਲ ਪਿੰਡ, ਸਾਡੇ ਅਸੀਂ ਖੁਦ ਪਿੰਡਾਂ ਵਾਲੇ ਆ। ਖੇਤੀਬਾੜੀ ਅਸੀਂ ਖੁਦ ਖੇਤੀ ਕਰਦੇ ਹਾਂ, ਅਸੀਂ ਦੂਜੇ ਨੂੰ ਥੋੜ੍ਹਾ ਇੱਥੋਂ ਖੇਤੀ ਵਾਲੇ ਕਿਸਾਨ ਹੋਰ ਧੰਦਾ ਨਹੀਂ ਕਰ ਸਕਦੇ, ਜਾ ਕੇ ਬਿਜ਼ਨਸ ਕਰ ਲੈਣਾ, ਖੇਤੀ ਕਰਨੀ ਉਹਨਾਂ ਨੇ।
ਅਜਿਹੇ ਪ੍ਰੋਜੈਕਟ ਲਿਆਉਣ ਨਾਲ ਲੱਗਦਾ ਜਿਹੜੀ ਵਾਹੀਯੋਗ ਜ਼ਮੀਨ ਆ ਖਤਮ ਹੋ ਜਾਵੇਗੀ।
ਪਹਿਲਾਂ ਹੀ ਲੁਧਿਆਣਾ ਤਾਂ ਖਤਮ ਹੋ ਚੁੱਕਿਆ, ਪੰਜਾਹ ਪਰਸੈਂਟ ਜ਼ਮੀਨ ਤਾਂ ਤੁਹਾਡੀ ਇਲੀਗਲ ਕਲੋਨੀਆਂ ਨੇ ਰੋਕ ਲਈ ਆ। ਹਰ ਜਗ੍ਹਾ ਕਲੋਨੀ ਬਣੀ ਹੋਈ ਆ, ਜ਼ਮੀਨ ਲੈਂਦੇ। ਹੁਣ ਜੇ ਕਲੋਨੀਆਂ ਬੰਦ ਕੀਤੀਆਂ, ਸਰਕਾਰ ਆਪ ਕਲੋਨੀ ਕੱਟਣ ਲੱਗ ਗਈ। ਪਹਿਲਾਂ ਜਿਹੜੀ ਜ਼ਮੀਨ ਸਰਕਾਰ ਲੋਕਾਂ ਨੇ, ਪ੍ਰਾਈਵੇਟ ਕਲੋਨਾਈਜ਼ਰਾਂ ਨੇ ਐਕਵਾਇਰ ਕਰਕੇ ਉੱਥੇ ਛੱਡੀ ਪਈ ਆ, ਬੇਆਬਾਦ ਪਈ ਆ, ਉਹਨਾਂ ਨੂੰ ਲੈ ਲੈਣ, ਐਕਵਾਇਰ ਕਰਕੇ ਉੱਥੇ ਕੱਢਣ। ਪਰ ਨਵੀਂ ਵਾਹੀਯੋਗ ਜ਼ਮੀਨ ਤਾਂ ਲੁਧਿਆਣੇ 'ਚ ਪਹਿਲਾਂ ਹੀ ਹੈ ਨਹੀਂ ਗੀ, ਉਹ ਵਾਹੀਯੋਗ ਜ਼ਮੀਨ ਨਹੀਂ ਐਕਵਾਇਰ ਹੋਣ ਦਿੱਤੀ ਜਾਊਗੀ। ਜੇ ਕੋਈ ਇਹਨਾਂ ਕੋਲ ਪਈਆਂ ਕਲੋਨੀਆਂ 'ਚ ਕਾਫੀ, ਉਹਨੂੰ ਕਰ ਲੈਣ ਡਿਵੈਲਪ, ਕਿਉਂਕਿ ਇੰਨੇ ਹਜ਼ਾਰ ਏਕੜ ਤਾਂ ਦਸ ਪੰਦਰਾਂ ਸਾਲਾਂ 'ਚ ਡਿਵੈਲਪ ਨਹੀਂ ਹੋ ਸਕਦਾ। ਤੁਸੀਂ ਸੌ ਏਕੜ ਲੈ ਕੇ ਡਿਵੈਲਪ ਕਰਕੇ ਐਕਸਪੈਰੀਮੈਂਟ ਕਰ ਲਓ ਕਿਤੇ ਜਿੱਥੇ ਕਲੋਨੀ ਬਣੀ ਹੋਈ ਹੈ ਪਹਿਲਾਂ, ਉਹਨਾਂ ਕਲੋਨੀਆਂ ਦੀ ਜ਼ਮੀਨ ਅਕਵਾਇਰ ਕਰੋ। ਅਨਅਪਰੂਵਡ ਕਲੋਨੀਆਂ ਨੇ, ਸੜਕ ਉੱਥੇ ਨਹੀਂ ਬਣ ਰਹੀ, ਲਾਈਟਾਂ ਉੱਥੇ ਨਹੀਂ, ਉਹਨਾਂ ਨੂੰ ਖੁਦ ਆਪਦੇ ਅੰਡਰ ਲਵੇ ਸਰਕਾਰ, ਉਹਨਾਂ ਨੂੰ ਡਿਵੈਲਪ ਕਰ ਲਵੇ। ਜੋ ਵੀ ਪ੍ਰੋਜੈਕਟ ਬਣਾਉਣਾ ਚਾਹੁੰਦੀ ਹੈ, ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਪਰ ਇਸ ਆਧਾਰ 'ਤੇ ਨਹੀਂ ਵੀ ਪਹਿਲਾਂ ਜਿਹੜੀ ਅਨਡਿਵੈਲਪਮੈਂਟ ਨੂੰ ਛੱਡ ਕੇ ਨਵੀਂ ਜਗ੍ਹਾ ਕਿਸਾਨਾਂ ਦੀ ਜ਼ਮੀਨ ਨੂੰ ਅਕਵਾਇਰ ਕਰਕੇ ਡਿਵੈਲਪਮੈਂਟ ਕੀਤੀ ਜਾਵੇ। ਅੰਦਰ ਮੈਂ।